ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਭਾਈ ਵਿਸਾਖੀ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਗੁਰਸਾਗਰ ਮਸਤੂਆਣਾ ਸਾਹਿਬ ਤੋਂ ਦਸਤਾਰ ਚੇਤਨਾ ਮਾਰਚ ਲੈ ਕੇ ਜੋ ਕਿ ਸਿੱਖ ਸੰਗਤਾਂ, ਅਕਾਲ ਕੌਂਸਲ ਅਤੇ ਦਸਤਾਰ ਫੈਡਰੇਸ਼ਨਾਂ ਸਾਰੇ ਹੀ ਆਏ ਤੇ ਆਪਣਾ ਦਮਦਮਾ ਸਾਹਿਬ, ਤਖਤ ਦਮਦਮਾ ਸਾਹਿਬ ਦੇ ਵਿੱਚ ਰੌਣਕਾਂ ਮਹਾਰਾਜ ਦੀ ਕਿਰਪਾ ਨਾਲ ਬਹੁਤ ਲੱਗੀਆਂ ਨੇ। ਦੇਖੋ ਵੀ ਸਿੱਖ ਸੰਗਤਾਂ ਦਾ ਹੜ੍ਹ ਆਇਆ ਹੋਇਆ। ਰਾਤ ਦੇ 8 ਵੱਜ ਚੁੱਕੇ ਨੇ। ਰਾਤ ਦੇ 8 ਵਜੇ ਵੀ ਮੱਥਾ ਟੇਕਣ ਨੂੰ ਕੋਈ ਜਗ੍ਹਾ ਨਹੀਂ ਹੈਗੀ ਇੱਥੇ। ਇੰਨਾ ਸਿੱਖ ਸੰਗਤਾਂ ਦਾ ਜਿਹੜਾ ਵੱਡੇ ਪੱਧਰ ਦੇ ਉੱਤੇ ਹੜ੍ਹ ਆਇਆ ਹੋਇਆ। ਸਿੱਖ ਸੰਗਤਾਂ ਦੇਖੋ ਇੰਨੀ ਵੱਡੀ ਤਾਦਾਦ ਦੇ ਵਿੱਚ ਇੱਥੇ ਪਹੁੰਚੀਆਂ ਹੋਈਆਂ ਨੇ, ਪਰ ਸਾਨੂੰ ਮੁਕਾਉਣ ਵਾਲੇ, ਸਿੱਖਾਂ ਨੂੰ ਮੁਕਾਉਣ ਵਾਲੇ, ਸਿੱਖਾਂ ਨੂੰ ਮਾਰਨ ਵਾਲੇ ਬੜੇ ਲੋਕ ਇੱਥੇ ਪੈਦਾ ਹੋਏ। ਬੜੀਆਂ ਸਰਕਾਰਾਂ ਆਈਆਂ ਜਾਈਆਂ ਜੋ ਸਿੱਖਾਂ ਦਾ ਖੁਰਾ ਖੋਜ ਮਿਟਾਉਣਾ ਚਾਹੁੰਦੀਆਂ ਤੀਆਂ, ਪਰ ਦੇਖ ਲਓ ਭਾਈ, ਅੱਜ ਗੁਰੂ ਦੀ ਕਿਰਪਾ ਹੋਈ ਹੈ, ਖਾਲਸਾ ਪੰਥ ਜਾਗਰਤ ਹੋਇਆ ਤੇ ਕਿੰਨੀ ਰਾਤ ਨੂੰ 8 ਵਜੇ ਤੋਂ ਬਾਅਦ ਵੀ ਸਿੱਖ ਸੰਗਤ ਇੱਥੇ ਇਕੱਠੀ ਹੋਈ ਆ। ਮੱਥਾ ਟੇਕਣ ਨੂੰ ਤਖਤ ਸਾਹਿਬ ਤੇ ਜਗ੍ਹਾ ਨਹੀਂ ਮਿਲ ਰਹੀ। ਦੇਖ ਰਹੇ ਹਾਂ ਕਿ ਵੀ ਕਿਹੜੇ ਪਾਸੇ ਦੀ ਜਾ ਕੇ ਮਹਾਰਾਜ ਨੂੰ ਨਮਸਕਾਰ ਕਰੀਏ। ਦੇਖੋ ਭਾਈ, ਕਿੱਡੀ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਉਹ ਤਖਤ ਸਾਹਿਬ ਤੇ ਪਹੁੰਚੀ ਹੈ।
ਇੱਥੇ ਹੀ ਖੜ ਜਾਓ।
ਮੈਂ ਤਾਂ ਇੱਥੇ ਹੀ ਟੇਕ ਲਿਆ ਮੱਥਾ।
ਵਾਧੂ ਜਣੇ ਨੇ ਲਿਖਿਆ ਹੋਣਾ।
ਮੈਂ ਸਭ ਤੋਂ ਪਹਿਲਾਂ ਤਾਂ ਬੇਨਤੀ ਕਰਾਂਗੇ, ਜਿੰਨੀ ਸੰਗਤ ਪੰਡਾਲ ਦੇ ਵਿੱਚ ਭਾਈ ਲੰਮੇ ਪਈ ਆ, ਸੁੱਤੀ ਪਈ ਆ, ਬੇਨਤੀ ਕਰਾਂਗੇ ਕਿ ਸਤਿਗੁਰੂ ਜੀ ਪ੍ਰਕਾਸ਼ਮਾਨ ਨੇ, ਤਖਤਾਂ ਤਾਜਾਂ ਤੇ ਬਿਰਾਜਮਾਨ ਨੇ, ਤੇ ਸਾਡਾ ਸੌਣਾ ਚੰਗਾ ਨਹੀਂ। ਬੇਨਤੀ ਹੈ ਭਾਈ, ਕਿਰਪਾ ਕਰਕੇ ਸਾਰੇ ਬੈਠ ਜਾਵੋ ਚੌਂਕੜੇ ਮਾਰ ਕੇ, ਕਿਉਂਕਿ ਆਪਾਂ ਰੋਜ਼ ਹੀ ਆਰਾਮ ਕਰਦੇ ਹਾਂ, ਰੋਜ਼ ਹੀ ਸੌਂਦੇ ਹਾਂ ਘਰਾਂ ਵਿੱਚ। ਅੱਜ ਅਸੀਂ ਗੁਰੂ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੀ ਹਾਜ਼ਰੀ ਭਰਨ ਆਏ ਹਾਂ। ਸੋ ਇਸ ਕਰਕੇ ਜ਼ਰੂਰੀ ਹੈ, ਕਲਗੀਧਰ ਪਾਤਸ਼ਾਹ ਜੀ ਨੇ ਇਸ ਅਸਥਾਨ ਨੂੰ ਬਹੁਤ ਵੱਡੀਆਂ ਬਖਸ਼ਿਸ਼ਾਂ ਕੀਤੀਆਂ ਨੇ, ਗੁਰੂ ਕੀ ਕਾਸ਼ੀ ਦੀ ਦਾਤ ਬਖਸ਼ੀ ਹੈ ਸਾਨੂੰ। ਤੇ ਹੁਣ ਮੈਂ ਬਹੁਤਾ ਸਮਾਂ ਨਾ ਲਵਾਂ। ਜੋ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਦਰਬਾਰ ਦੇ ਉਹ ਪਾਵਨ ਸਥਾਨ ਸ੍ਰੀ ਅਨੰਦਪੁਰ ਸਾਹਿਬ ਤੇ ਪਾਵਨ ਅਸਥਾਨ ਸ੍ਰੀ ਪਾਉਂਟਾ ਸਾਹਿਬ, ਜਿੱਥੇ ਮਹਾਨ ਕਵੀ ਗੁਰੂ ਪਾਤਸ਼ਾਹ ਜੀ ਦੇ ਦਰਬਾਰ ਦੇ ਸਾਹਮਣੇ ਬੈਠ ਕੇ, ਸਤਿਗੁਰੂ ਜੀ ਦੇ ਹਜ਼ੂਰ ਬੈਠ ਕੇ ਚਾਰ ਚੰਦ ਉਹਨਾਂ ਦੇ ਦਰਬਾਰ ਨੂੰ ਲਾਇਆ ਕਰਦੇ ਸੀ। ਮਹਾਨ ਕਵੀ ਦਰਬਾਰ ਹੋਇਆ ਕਰਦਾ ਸੀ। 52 ਕਵੀ ਉਹਨਾਂ ਦੇ ਦਰਬਾਰ ਦੇ ਜਗਦੇ ਸੂਰਜ ਸਨ ਤੇ ਜਿਹੜੇ ਰੌਣਕਾਂ ਤੇ ਸ਼ਹਿਬਰਾਂ ਲਾਉਂਦੇ ਸੀ, ਗੁਰੂ ਕੇ ਇਤਿਹਾਸ, ਗੁਰੂ ਕੀ ਬਾਣੀ ਨੂੰ ਆਪਣੀ ਕਵਿਤਾ ਰਾਹੀਂ ਸੁਣਾਉਂਦੇ ਸੀ। ਸੋ ਹੁਣ ਬੇਨਤੀ ਕਰਾਂਗੇ, ਬਹੁਤਾ ਸਮਾਂ ਨਾ ਲਈਏ, ਹੁਣ ਕਵੀ ਦਰਬਾਰ ਸ਼ੁਰੂ ਹੋਣ ਜਾ ਰਿਹਾ ਹੈ। ਜੋ ਰੀਤਾਂ ਗੁਰੂ ਪਾਤਸ਼ਾਹ ਜੀ ਨੇ ਪਰੰਪਰਾਵਾਂ ਸਾਨੂੰ ਬਖਸ਼ਿਸ਼ ਕੀਤੀਆਂ ਨੇ, ਅਸੀਂ ਉਹਨਾਂ ਨੂੰ ਅੱਗੇ ਤੋਰਦੇ ਹੋਏ ਇਸ ਕਵੀ ਦਰਬਾਰ ਦੇ ਵਿੱਚ ਹਾਜ਼ਰੀ ਭਰੀਏ, ਅਲਰਟ ਹੋ ਕੇ ਬੈਠੀਏ। ਸੋ ਮੈਂ ਬੇਨਤੀ ਕਰਾਂਗਾ ਬਹੁਤ ਹੀ ਸਤਿਕਾਰਯੋਗ ਡਾਕਟਰ ਹਰੀ ਸਿੰਘ ਜੀ ਜਾਚਕ, ਬਹੁਤ ਹੀ ਸਤਿਕਾਰ ਦੇ ਨਾਲ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਜੋ ਕਵੀ ਦਰਬਾਰ ਹੈ, ਇਸ ਦਾ ਸਟੇਜ ਦਾ ਸੰਚਾਲਨ ਕਵੀ ਦਰਬਾਰ ਦਾ ਉਹ ਕਰਨਗੇ। ਮੈਂ ਬੇਨਤੀ ਕਰਾਂਗਾ ਪਿਆਰ ਸਤਿਕਾਰ ਦੇ ਨਾਲ ਕਵੀ ਡਾਕਟਰ ਹਰੀ ਸਿੰਘ ਜਾਚਕ ਜੀ ਆਪ ਆਪਣਾ ਜੋ ਸਟੇਜ ਦਾ ਸੰਚਾਲਨ ਹੈ ਉਹ ਕਰਨ ਜੀ। ਤੇ ਬਾਕੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਭਾਈ, ਅਲਰਟ ਹੋ ਕੇ ਬੈਠੀਏ, ਚੁੱਪ ਮਾਰ ਕੇ ਬੈਠੀਏ, ਸਟੇਜ ਤੇ ਮਹਾਕਵੀ ਪਹੁੰਚੇ ਨੇ, ਅਸੀਂ ਉਹਨਾਂ ਤੋਂ ਪੂਰਾ ਪੂਰਾ ਲਾਹਾ ਲਈਏ, ਜਿਨ੍ਹਾਂ ਨੇ ਕਵਿਤਾ ਦੇ ਵਿੱਚ ਮੋਤੀ ਪਰੋ ਕੇ ਸਾਨੂੰ ਕੋਈ ਇਤਿਹਾਸ, ਗੁਰਬਾਣੀ ਦਾ ਉਪਦੇਸ਼ ਬਖਸ਼ਿਸ਼ ਕਰਨਾ ਹੈ। ਆਓ, ਮੈਂ ਬਹੁਤਾ ਸਮਾਂ ਨਾ ਲਵਾਂ। ਡਾਕਟਰ ਜਾਚਕ ਸਾਹਿਬ ਜੀ ਨੂੰ ਬੇਨਤੀ ਹੈ ਸਟੇਜ ਸੰਭਾਲਣ ਦੀ। ਕਿਰਪਾ ਕਰਕੇ ਸਾਰੇ ਜੈਕਾਰੇ ਨਾਲ ਆਵਾਜ਼ ਬੁਲੰਦ ਕਰੋ ਤਾਂ ਕਿ ਅਸੀਂ ਸੁਚੇਤ ਹੋ ਸਕੀਏ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਬੜੀ ਚੜ੍ਹਦੀ ਕਲਾ ਦੇ ਨਾਲ ਵਿਸਾਖੀ ਦਾ, ਖਾਲਸੇ ਦਾ ਜੋ ਉਤਸਵ ਹੈ, ਪੁਰਬ ਹੈ, ਜਨਮ ਦਿਹਾੜਾ ਹੈ, ਉਹਨੂੰ ਮਨਾਉਣ ਲਈ ਤਖਤ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਪਹੁੰਚੇ ਹੋ। ਹੁਣੇ ਹੀ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਇਸ ਦੀ ਕਥਾ ਜਿਹੜੀ ਹੈ, ਉਹ ਸਤਿਕਾਰਯੋਗ ਵਿਦਵਾਨ ਸੱਜਣ ਕਰ ਰਹੇ ਸਨ। ਤੋ ਸਾਡੇ ਕੋਲ ਬਹੁਤ ਹੀ ਸਤਿਕਾਰਤ ਸ਼ਖਸੀਅਤ, ਹੈੱਡ ਗ੍ਰੰਥੀ ਤਖਤ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਗਿਆਨੀ ਜਗਤਾਰ ਸਿੰਘ ਜੀ ਪਹੁੰਚ ਗਏ ਨੇ। ਇਹਨਾਂ ਨਾਲ ਹੀ ਗਿਆਨੀ ਗੁਰਜੰਟ ਸਿੰਘ ਜੀ, ਹੋਰ ਸਾਰੇ ਮਹਾਪੁਰਸ਼, ਸੰਤ ਮਹਾਤਮਾ, ਵਿਦਵਾਨ ਸੱਜਣ ਸਟੇਜ ਤੇ ਸਜ ਰਹੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਲੋਂ ਚਲਾਈ ਹੋਈ ਕਵੀ ਦਰਬਾਰਾਂ ਦੀ ਪਰੰਪਰਾ ਦੇ ਤਹਿਤ ਅੱਜ ਤਖਤ ਸਾਹਿਬ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਮਹਾਨ ਕਵੀ ਦਰਬਾਰ ਹੋਣ ਜਾ ਰਿਹਾ ਹੈ। ਤੋ ਮੈਂ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ, ਹੈੱਡ ਗ੍ਰੰਥੀ ਤਖਤ ਸ੍ਰੀ ਦਮਦਮਾ ਸਾਹਿਬ, ਇਹਨਾਂ ਨੂੰ ਸਨਿਮਰ ਬੇਨਤੀ ਕਰਾਂਗਾ ਕਿ ਅੱਜ ਦੇ ਕਵੀ ਦਰਬਾਰ ਦੀ ਸ਼ੁਰੂਆਤ ਆਪਣੇ ਚੰਦ ਸ਼ਬਦ ਸਾਡੇ ਨਾਲ ਸਾਂਝੇ ਕਰਨ ਤੇ ਕਵੀ ਦਰਬਾਰ ਦੀ ਸ਼ੁਰੂਆਤ ਕਰੀਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪਰਮ ਸਨਮਾਨਯੋਗ ਵਾਲੀਏ ਕੁਲ ਆਲਮ, ਸਰਵ ਸਤ ਤਖਤ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ
ਖਾਲਸਾ ਜੀ, ਰਾਤ ਦੇ 8:30 ਵੱਜ ਚੁੱਕੇ ਨੇ ਤਕਰੀਬਨ। ਵੀ ਅਜੇ ਤਖਤ ਸਾਹਿਬ ਦੇ ਚਰਨ ਗੰਗਾ ਤੋਂ ਲੈ ਕੇ ਅੰਦਰ ਦਰਬਾਰ ਸਾਹਿਬ ਤੱਕ ਸੰਗਤਾਂ ਮੱਥਾ ਟੇਕਣ ਲਈ ਖੜ੍ਹੀਆਂ ਹੋਈਆਂ ਨੇ। ਮਹਾਰਾਜ ਦੀ ਬੜੀ ਕਿਰਪਾ ਹੋਈ, ਸਿੱਖਾਂ ਦੇ ਵਿੱਚ ਬੜੀ ਜਾਗਰੂਕਤਾ ਆਈ।
ਮਹਾਰਾਜ ਇਸ ਤਰ੍ਹਾਂ ਖਾਲਸੇ ਪੰਥ ਦੇ ਉੱਤੇ ਕਿਰਪਾ ਬਣਾ ਕੇ ਰੱਖਣ, ਅੰਮ੍ਰਿਤ ਦੀ ਦਾਤ ਬਖਸ਼ਣ, ਪੱਗਾਂ ਬੰਨ੍ਹਣ ਦੀ ਮੱਤ ਬੁੱਧ ਬਖਸ਼ਣ, ਅੰਮ੍ਰਿਤਧਾਰੀ ਆਪਾਂ ਹੋ ਕੇ ਆਪਣੀ ਜ਼ਿੰਦਗੀ ਜਿਈਏ ਭਾਈ। ਗੁਰੂ ਸਾਹਿਬ ਕਿਰਪਾ ਕਰਨ, ਅਸੀਂ ਬਾਣੀ ਬਾਣੇ ਨਾਲ ਜੁੜ ਜਾਈਏ ਸਾਰੇ ਸਿੱਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।